कि हम लोगों ने जिंदगी में बहुत संघर्ष किया तो उसमें सफलता हमें मिली। ਔਰ ਰਾਸ਼ਟਰੀ ਸੰਮੇਲਨ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਦੇਸ਼ ਦੇ ਵਿੱਚ ਪੰਜਾਹ ਕਰੋੜ ਮਜ਼ਦੂਰ ਹੈ, ਬਹੁਤ ਸਾਰੀਆਂ ਜਥੇਬੰਦੀਆਂ ਹੈ, ਪਰ ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੀ ਲੜਾਈ ਨਾ ਲੜੇ ਜਾਣ ਕਰਕੇ ਮੋਦੀ ਸਰਕਾਰ ਨੇ ਚਾਲੀ ਜਿਹੜੇ ਕਾਨੂੰਨ ਲੇਬਰ ਦੇ ਹੱਕ 'ਚ ਬਣੇ ਹੋਏ ਸੀ ਕਾਂਗਰਸ ਗੌਰਮੈਂਟ ਦੇ ਵੇਲੇ ਦੇ, ਉਹਨਾਂ ਨੂੰ ਖਤਮ ਕਰਕੇ ਤਿੰਨ ਲੇਬਰ ਕੋਡ ਬਣਾਤੀਆਂ। लेकिन आपको एक बात मैं जरूर भरोसा दिलाना चाहता हूं हाउस के सामने कि जो सताई में कांग्रेस पार्टी की सरकार बनने की बातें हो रही है, उसमें आपकी KKC पंजाब के टीम का अहम रोल होगा। ਰੇਹੜੀ ਵਾਲਿਆਂ ਦੀ, ਫੜ੍ਹੀ ਵਾਲਿਆਂ ਦੀ, ਭੱਠਾ ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ, ਮਨਰੇਗਾ ਮਜ਼ਦੂਰਾਂ ਦੇ, ਕੰਸਟਰਕਸ਼ਨ ਵਰਕਰ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਿਵੇਂ ਕਰਨੀ ਹੈ ਤੇ ਕਿਵੇਂ ਅਸੀਂ ਇਨਸਾਫ ਦਿਵਾਉਣਾ ਹੈ, ਕਿਸ ਕਿਵੇਂ ਉਹਨਾਂ ਨੂੰ ਯੂਨਾਈਟ ਕਰਨਾ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ KKC ਵਿਭਾਗ ਕਾਂਗਰਸ ਪੰਜਾਬ, ਅੱਜ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰਾਸ਼ਟਰੀ ਸੰਮੇਲਨ ਹੋਇਆ KKC ਵਿਭਾਗ ਦਾ, ਜਿਹਦੇ ਵਿੱਚ ਦਿਗਵਿਜੇ ਸਿੰਘ ਜੀ, ਅਜੇ ਮਾਕਨ ਜੀ, ਹੋਰ ਬਹੁਤ ਸਾਰੇ ਸੀਨੀਅਰ ਲੀਡਰ ਸਾਹਿਬਾਨ ਉੱਥੇ ਹਾਜ਼ਰ ਹੋਏ। ਡੈਲੀਗੇਟਸ, ਜ਼ਿਲ੍ਹਾ ਪ੍ਰਧਾਨ ਤੇ ਹੋਰ ਜਿਹੜੇ ਆਫਿਸ ਬੀਅਰਰ ਹੈਗੇ ਆ, ਤਕਰੀਬਨ ਸਾਢੇ ਪੰਜ ਸੌ ਛੇ ਸੌ ਵਰਕਰਾਂ ਨੇ ਹਿੱਸਾ ਲਿਆ। ਔਰ ਬੜੀ ਵੱਡੀ ਗੱਲ ਇਹ ਹੋਈ ਕਿ KKC ਵਿਭਾਗ ਪੰਜਾਬ ਦੇ ਪੂਰੀ ਟੀਮ ਨੇ, ਸਾਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਰਾਸ਼ਟਰੀ ਸੰਮੇਲਨ ਦੇ ਵਿੱਚ ਹਿੱਸਾ ਲਿਆ। ਔਰ ਰਾਸ਼ਟਰੀ ਸੰਮੇਲਨ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਦੇਸ਼ ਦੇ ਵਿੱਚ ਪੰਜਾਹ ਕਰੋੜ ਮਜ਼ਦੂਰ ਹੈ, ਬਹੁਤ ਸਾਰੀਆਂ ਜਥੇਬੰਦੀਆਂ ਹੈ, ਪਰ ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੀ ਲੜਾਈ ਨਾ ਲੜੇ ਜਾਣ ਕਰਕੇ ਮੋਦੀ ਸਰਕਾਰ ਨੇ ਚਾਲੀ ਜਿਹੜੇ ਕਾਨੂੰਨ ਲੇਬਰ ਦੇ ਹੱਕ 'ਚ ਬਣੇ ਹੋਏ ਸੀ ਕਾਂਗਰਸ ਗੌਰਮੈਂਟ ਦੇ ਵੇਲੇ ਦੇ, ਉਹਨਾਂ ਨੂੰ ਖਤਮ ਕਰਕੇ ਤਿੰਨ ਲੇਬਰ ਕੋਡ ਬਣਾਤੀਆਂ। ਤੇ ਜਿਹੜੇ ਹਰ ਬੰਦਾ ਦਸ ਬੰਦੇ, ਵੀਹ ਬੰਦੇ ਇਕੱਠੇ ਹੋ ਕੇ ਯੂਨੀਅਨ ਬਣਾ ਲੈਂਦੇ ਸੀ, ਤੇ ਮੋਦੀ ਨੇ ਨਵੇਂ ਜਿਹੜਾ ਲੇਬਰ ਐਕਟ ਲੈ ਕੇ ਆਂਦਾ, ਉਹਦੇ 'ਚ ਕਿਹਾ ਵੀ ਸੌ ਬੰਦਾ ਕੰਮ ਕਰਦਾ ਹੋਊਗਾ, ਯੂਨੀਅਨ ਤਾਂ ਬਣੂਗੀ। ਔਰ ਯੂਨੀਅਨ ਰਜਿਸਟਰ ਕਰਨ ਵਾਸਤੇ ਪਹਿਲਾਂ ਐਸਡੀਐਮ ਜ਼ਰੂਰੀ ਸੀਗਾ, ਤੇ ਹੁਣ ਕਹਿੰਦੇ ਵੀ ਐਸਡੀਐਮ ਦੀ ਮਰਜ਼ੀ ਹੈ, ਕਰੇ ਨਾ ਕਰੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਅੱਜ ਜਿਹੜਾ ਸੰਮੇਲਨ ਦੇ ਵਿੱਚ ਚਰਚਾ ਹੋਈ, ਰੇਹੜੀ ਵਾਲਿਆਂ ਦੀ, ਫੜ੍ਹੀ ਵਾਲਿਆਂ ਦੀ, ਭੱਠਾ ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ, ਮਨਰੇਗਾ ਮਜ਼ਦੂਰਾਂ ਦੇ, ਕੰਸਟਰਕਸ਼ਨ ਵਰਕਰ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਿਵੇਂ ਕਰਨੀ ਹੈ ਤੇ ਕਿਵੇਂ ਅਸੀਂ ਇਨਸਾਫ ਦਿਵਾਉਣਾ ਹੈ, ਕਿਸ ਕਿਵੇਂ ਉਹਨਾਂ ਨੂੰ ਯੂਨਾਈਟ ਕਰਨਾ। KKC ਵਿਭਾਗ ਪੰਜਾਬ, ਮੇਰੀ ਪੂਰੀ ਟੀਮ, ਮੇਰੇ ਨਾਲ ਜਿਹੜੇ ਸਾਥੀ ਆਏ ਹੋਏ ਨੇ, ਬੁੱਢ ਸਿੰਘ ਘਾਰੂ ਜੀ, ਗੁਰਜੰਟ ਜੀ ਜ਼ਿਲ੍ਹਾ ਪ੍ਰਧਾਨ, ਫਿਰੋਜ਼ਪੁਰ ਦੇ ਪ੍ਰਧਾਨ ਆਪਣੇ ਅਟਵਾਲ ਜੀ, ਖੋਖਰ ਜੀ ਤੇ ਸਾਰੀ ਟੀਮ, ਜਿਨ੍ਹਾਂ ਦਾ ਨਾਮ ਲਵਾਂ ਮੈਂ, ਸਾਰੇ ਨਾਮ ਲੈਣ ਯੋਗ ਸਾਥੀ ਨੇ। ਤੋ ਇਹ ਟੀਮ ਨੇ ਅੱਜ ਰਾਸ਼ਟਰੀ ਸੰਮੇਲਨ ਦੇ ਵਿੱਚ ਪ੍ਰਣ ਲਿਆ ਕਿ ਪੰਜਾਬ ਦੇ ਵਿੱਚ KKC ਵਿਭਾਗ ਦੀ ਇਹ ਟੀਮ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣ ਲਈ ਇੱਕ ਅਹਿਮ ਰੋਲ ਅਦਾ ਕਰੇਗੀ ਤੇ ਪੰਜਾਬ ਦੇ ਮਜ਼ਦੂਰਾਂ ਦੇ ਲਈ ਜਲਦੀ ਹੀ ਇੱਕ ਨਵੀਂ ਪਾਲਿਸੀ ਬਣਾ ਕੇ ਉਹਨਾਂ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਨ ਵਾਸਤੇ KKC ਵਿਭਾਗ ਪੰਜਾਬ ਕਾਂਗਰਸ ਦੇ ਵੱਲੋਂ ਨਵਾਂ ਸੰਘਰਸ਼ ਸ਼ੁਰੂ ਕਰਨ ਦੀ ਯੋਜਨਾ ਜਲਦੀ ਪੰਜਾਬ ਦੇ ਵਿੱਚ ਮੀਟਿੰਗ ਕਰਕੇ ਐਲਾਨ ਕਰਾਂਗੇ।